SGPC ਦੀ ਅੰਤਰਿਮ ਕਮੇਟੀ ਦੇ ਵਿੱਚ ਵੱਡੇ ਫੈਸਲੇ, ਜਿਸ ਨੂੰ ਪਸੰਦ ਨਹੀਂ ਆਏ ਉਹ ਇਸ ਨੂੰ ਕਾਲਾ ਦਿਨ ਮੰਨ ਰਹੇ ਨੇ ਤੇ ਜਿਨ੍ਹਾਂ ਨੂੰ ਪਸੰਦ ਆ ਗਏ ਫੈਸਲੇ ਉਹ ਕਹਿ ਰਹੇ ਨੇ ਕਿ ਬੜਾ ਵੱਡਾ ਫੈਸਲਾ ਹੋ ਗਿਆ। ਇਸ ਸਾਰੇ ਫੈਸਲੇ ਨੂੰ ਲੈ ਕੇ ਅਕਾਲ ਤਖਤ ਸਾਹਿਬ ਦੇ ਜਥੇਦਾਰ ਗਿਆਨੀ ਰਘਬੀਰ ਸਿੰਘ ਨੂੰ ਹਟਾਏ ਜਾਣਾ, giani sultan ਸਿੰਘ ਨੂੰ ਸੇਵਾ ਮੁਕਤ ਕਰਨਾ, ਇਹਨਾਂ ਫੈਸਲਿਆਂ ਦੇ ਮਾਇਨੇ ਕੀ ਹੈ? ਤੇ ਇਸ ਤੋਂ ਪਹਿਲਾਂ ਜੋ ਜਥੇਦਾਰ ਗਿਆਨੀ ਹਰਪ੍ਰੀਤ ਸਿੰਘ ਬਾਰੇ ਲਿਆ ਗਿਆ ਫੈਸਲਾ, ਉਦੋਂ ਵੀ ਖੂਬ ਚਰਚਾ ਹੋਈ, ਤੇ ਅੱਜ ਵਾਲੇ ਫੈਸਲੇ ਦੇ ਮਾਇਨੇ ਕੀ ਨੇ ਔਰ ਇਸ ਦਾ ਪ੍ਰਭਾਵ ਕੀ ਕੀ ਪੰਥਕ ਹਲਕਿਆਂ 'ਚ ਪੈਣਾ ਹੈ, ਇਸ ਸਭ ਤੇ ਗੱਲ ਕਰਾਂਗੇ। ਮੇਰੇ ਨਾਲ ਨੇ ਮਾਲਵਿੰਦਰ ਸਿੰਘ ਮਾਲੀ ਜੀ, ਜਿਹੜੇ ਇਹਨਾਂ ਮਸਲਿਆਂ ਬਾਰੇ ਬਰੀਕੀ ਨਾਲ ਆਪਣੀ ਸਮਝ ਮੁਤਾਬਕ ਟਿੱਪਣੀਆਂ ਕਰਦੇ ਨੇ। ਮਾਲੀ ਸਾਹਿਬ, ਅਕਾਲ ਤਖਤ ਸਾਹਿਬ ਦੇ ਇਸ ਫੈਸਲੇ, ਜਿਹੜਾ SGPC ਨੇ ਲਿਆ ਫੈਸਲਾ ਜਥੇਦਾਰ ਸਾਹਿਬਾਨ ਬਾਰੇ, ਇਸ ਫੈਸਲੇ ਦੀ ਤੁਹਾਨੂੰ ਪਿਛਲੇ ਦਿਨਾਂ ਤੋਂ ਕੋਈ ਉਮੀਦ ਸੀ ਕਿ ਇਸੇ ਤਰ੍ਹਾਂ ਹੋਏਗਾ ਜਾਂ ਫਿਰ ਇਸ ਹੱਦ ਤੱਕ ਫੈਸਲੇ ਹੋਣਗੇ, ਇੰਨੇ ਵੱਡੇ ਫੈਸਲੇ ਲਏ ਜਾ ਸਕਦੇ ਆ, ਇਹ ਹੈਰਾਨੀਜਨਕ ਹੈ?
ਨਹੀਂ, ਮੇਰੇ ਲਈ ਇਹ ਕੋਈ ਹੈਰਾਨੀਜਨਕ ਨਹੀਂ, ਕਿਉਂਕਿ ਮੇਰੀ ਧਾਮੀ ਸਾਹਿਬ ਨਾਲ ਵੀ ਗੱਲ ਹੋਈ ਸੀ। ਆਲੇ ਦੁਆਲੇ ਮੇਰੇ ਸੱਜਣ ਮਿੱਤਰ ਹੈਗੇ ਨੇ, ਤੁਹਾਨੂੰ ਪਤਾ ਮੈਂ ਸਿਸਟਮ ਦੇ ਵਿੱਚ ਰਿਹਾ, ਪਤਾ ਲੱਗਦਾ ਸੀ ਇੱਕੋ ਇੱਕ ਰਾਹ ਇਹ ਸੀ ਵੀ ਅਕਾਲੀ ਦਲ ਬਾਦਲ ਵਾਲੇ ਜਾਂ ਸੁਖਬੀਰ ਗੈਂਗ, ਅਸਲ 'ਚ ਦਲ ਦੁਲ ਤਾਂ ਹੁਣ ਰਿਹਾ ਨਹੀਂ, ਇਹ ਆਪਣੀ ਸਿਹਤ ਬਦਲ ਲੈਂਦੇ। ਇਹ ਲਗਾਤਾਰ ਅੱਗੇ ਵੱਧਦੇ ਗਏ, ਲਗਾਤਾਰ ਅੱਗੇ ਵੱਧਦੇ ਰਹੇ ਤੇ ਥੋੜ੍ਹੀ ਜਿਹੀ ਦੁਬਿਧਾ, ਥੋੜ੍ਹੀ ਜਿਹੀ ਸਪਸ਼ਟਤਾ ਗਿਆਨੀ ਰਘਵੀਰ ਸਿੰਘ ਲੰਮੀ ਡੋਰ ਦਿੰਦੇ ਰਹੇ ਇਸ ਆਸ ਦੇ ਨਾਲ ਵੀ ਜੇ ਬਚ ਜਾਣ, ਜੇ ਬਚ ਜਾਣ, ਅਕਾਲੀ ਦਲ ਜੇ ਬਚ ਜੇ। ਇਸ ਕਰਕੇ ਐਂ ਲੱਗਦਾ ਸੀ ਵੀ ਫਲੈਸ਼ ਪੁਆਇੰਟ ਤਾਂ ਆਉਣਾ ਹੀ ਆਉਣਾ। ਪਰ ਇੱਕ ਗੱਲ ਪੱਕੀ ਆ, ਦੋ ਦਸੰਬਰ ਚੌਵੀ ਦਾ ਦਿਨ ਇਤਿਹਾਸ ਦੇ ਵਿੱਚ ਸੁਨਹਿਰੀ ਅੱਖਰਾਂ ਨਾਲ ਲਿਖਿਆ ਜਾਊ, ਅੱਜ ਦਾ ਦਿਨ ਇਤਿਹਾਸ ਦੇ ਵਿੱਚ ਕਾਲੇ ਅੱਖਰਾਂ ਨਾਲ ਲਿਖਿਆ ਜਾਊ।
ਇਹਨਾਂ ਦੋਨਾਂ ਦਿਨਾਂ ਦੇ ਵਿੱਚ ਫਰਕ ਕੀ, ਅੰਤਰ ਕੀ ਨੇ?
ਫਰਕ ਇਹ ਆ, ਇੱਕ ਤਾਂ ਪਿਛਲੇ ਤੀਹ ਸਾਲਾਂ ਤੋਂ ਸਿੱਖ ਸੰਸਥਾਵਾਂ, ਅਕਾਲ ਤਖਤ ਸਾਹਿਬ, ਸ਼੍ਰੋਮਣੀ ਕਮੇਟੀ ਨੂੰ ਜਿਵੇਂ ਆਪਣੀ ਦਵੇਲ ਵਜੋਂ ਵਰਤਿਆ ਜਾ ਰਿਹਾ ਸੀ ਰਾਜਸੀ ਤਾਕਤ ਦੇ ਧੌਂਸ ਆਸਰੇ, ਦੋ ਦਸੰਬਰ ਨੂੰ ਉਹ ਕੜ ਪਾਟ ਗਿਆ ਸੀ। ਸਿੱਖੀ ਦੇ ਹਰਿਆਲੇ ਬੂਟੇ ਤੇ ਜਿਹੜੀ ਬਾਦਲਬਾਦ ਦੀ ਅਮਰਵੇਲ ਛਾਈ ਹੋਈ ਸੀ, ਅਮਰਵੇਲ ਦਰਖਤ ਤੇ ਉਹ ਹੁੰਦੀ, ਉਹਦੀ ਉਹਦੀ ਸੱਤਿਆ ਚੂਸਦੀ ਰਹਿੰਦੀ ਆ। ਜਿਵੇਂ ਇਹਨੇ ਸੱਤਿਆ ਚੂਸੀ, ਜਿਵੇਂ ਉੱਥੋਂ ਕਿਹਾ ਗਿਆ ਸਰਕਾਰ 'ਚ ਹੁੰਦੇ ਆ ਤੁਸੀਂ ਆਹ ਫੈਸਲੇ ਲਏ ਜਿਨ੍ਹਾਂ ਨਾਲ ਖਾਲਸਾ ਪੰਥ ਦੀ ਹੇਠੀ ਹੋਈ, ਧੱਬਾ ਲੱਗਿਆ, ਤੁਸੀਂ ਗੁਨਾਹ ਕੀਤੇ ਤੇ ਅਕਾਲੀ ਦਲ ਨੂੰ ਗਰਕਣ ਵੱਲ ਧੱਕਿਆ। ਇਸ ਕਰਕੇ ਇੱਕ ਵੱਡਾ ਮੋੜਾ ਸੀ ਇਹ, ਤੇ ਦੁਨੀਆ ਦੇ ਵਿੱਚ ਆਸ਼ਾ ਕਰ ਉੱਠੇ ਸੀ ਸਾਰੇ ਲੋਕ ਵੀ ਹਾਂ ਅੱਜ ਲੱਗਦਾ ਵੀ ਅਕਾਲ ਤਖਤ ਦੀ ਮਹਾਨਤਾ ਉਜਾਗਰ ਹੋਈ ਆ। ਪਹਿਲਾਂ ਤਾਂ ਉੱਨੀ ਸੌ ਛਿਆਨਵੇਂ ਤੋਂ ਲੈ ਕੇ ਇਹਨਾਂ ਨੇ ਅਕਾਲ ਤਖਤ ਨਾਲ ਕੀਤੀ ਕੀ ਆ ਜੀ, ਸ਼੍ਰੋਮਣੀ ਕਮੇਟੀ ਨਾਲ ਕੀ ਕੀਤੀ ਆ, ਭਾਈ ਰਣਜੀਤ ਸਿੰਘ ਨਾਲ ਕੀ ਕੀਤੀ ਆ, ਬਾਕੀ ਜਥੇਦਾਰਾਂ ਨੂੰ ਵੀ ਇਹੀ ਬਦਲਦੇ ਰਹੇ ਨੇ ਜਿਵੇਂ ਕੱਪੜੇ ਬਦਲਨੇ ਹੁੰਦੇ ਨੇ। ਪੰਜ ਪੰਜ ਸਾਲ ਕਾਰਜਕਾਰੀ ਅਕਾਲ ਤਖਤ ਦਾ ਜਥੇਦਾਰ, ਤਾਂ ਕਿ ਉਹਨੂੰ ਅਹਿਸਾਸ ਕਰਾਇਆ ਜਾਵੇ ਵੀ ਇੱਕ ਮਿੰਟ 'ਚ ਤੇਰੀ ਛੁੱਟੀ ਹੋ ਸਕਦੀ ਹੈ।
ਜਿੱਥੋਂ ਤੱਕ ਛੁੱਟੀ ਦੀ ਗੱਲ ਹੈ ਜਾਂ ਬਹਾਲੀ ਦੀ ਗੱਲ ਹੈ, ਇੱਥੋਂ ਤੱਕ ਤੇ ਪਹਿਲਾਂ ਤਖਤ ਸ੍ਰੀ ਦਮਦਮਾ ਸਾਹਿਬ ਦੇ ਜਥੇਦਾਰ ਨੂੰ ਜਦੋਂ ਹਟਾਇਆ ਗਿਆ ਜਾਂ ਇੱਕ ਜਾਂਚ ਦੇ ਆਧਾਰ ਦੇ ਉੱਤੇ ਪਾਸੇ ਰਾਹ ਦਾ ਬਾਹਰ ਦਾ ਰਸਤਾ ਵਿਖਾਇਆ ਗਿਆ, ਉਦੋਂ ਤਾਂ ਜਥੇਦਾਰ ਅਕਾਲ ਤਖਤ ਸਾਹਿਬ ਦੇ SGPC ਨੂੰ ਇਹ ਦਲੀਲਾਂ ਤੇ ਅਪੀਲਾਂ ਕਰਦੇ ਦਿਖਾਈ ਦਿੱਤੇ ਕਿ ਤੁਹਾਡੇ ਅਧਿਕਾਰ ਖੇਤਰ 'ਚ ਨਹੀਂ ਹੈ, ਇੱਥੇ ਤਾਂ ਖੁਦ ਹੀ ਉਹ ਬਾਹਰ ਕਰ ਦਿੱਤੇ ਗਏ।
ਨਹੀਂ, ਦੇਖੋ, ਜਿਹੜੀਆਂ ਸਿੱਖ ਸੰਸਥਾਵਾਂ ਨੇ ਨਾ ਜੀ, ਉਹ ਸਮੇਂ ਦੇ ਅਨੁਸਾਰ ਇਵੋਲਵ ਹੁੰਦੀਆਂ ਨੇ, ਵੱਧਦੀਆਂ ਨੇ, ਮਜ਼ਬੂਤ ਵੀ ਹੁੰਦੀਆਂ ਨੇ। ਜੇ ਕਿਤੇ ਉਹਨਾਂ ਦੀ ਅਗਵਾਈ ਗਲਤ ਹੱਥਾਂ 'ਚ ਜਾਵੇ ਤਾਂ ਉਹਨਾਂ ਨੂੰ ਖੋਰਾ ਵੀ ਲੱਗਦਾ। ਅਕਾਲੀ ਦਲ ਦਾ ਕੀ ਬਣ ਗਿਆ ਹੁਣ ਤੁਸੀਂ ਆ ਦੇਖ ਲਓ, ਤੁਹਾਡੇ ਸਾਹਮਣੇ ਆ ਨਾ ਜੀ। ਇਹ ਇਸੇ ਤਰ੍ਹਾਂ ਦੇਖੋ, ਪਹਿਲਾਂ ਵੀ ਸਮੱਸਿਆ ਆਉਂਦੀਆਂ ਰਹੀਆਂ ਨੇ ਕਿਸੇ ਨਾ ਕਿਸੇ ਤਰ੍ਹਾਂ। ਮੈਂ ਤਿੰਨ ਫੈਸਲੇ ਗਿਣਾਉਣਾ। ਟੌਹੜਾ ਸਾਹਿਬ ਨੇ ਸਭ ਤੋਂ ਪਹਿਲਾਂ ਫੈਸਲਾ ਇਹ ਕੀਤਾ ਵੀ ਅਕਾਲ ਤਖਤ ਦਾ ਜਥੇਦਾਰ ਬੱਸਾਂ ਤੇ ਜਾ ਰਿਹਾ, ਸ਼੍ਰੋਮਣੀ ਕਮੇਟੀ ਦਾ ਪ੍ਰਧਾਨ ਆ ਜਿਹੜਾ ਉਹ ਕਾਰ 'ਚ ਜਾ ਰਿਹਾ, ਵੀ ਉਹਨਾਂ ਨੂੰ ਕਾਰਾਂ ਦਿੱਤੀਆਂ ਜਾਣ। ਦੂਜਾ ਫੈਸਲਾ ਇਹ ਕੀਤਾ ਵੀ ਇਹਨਾਂ ਦੀ ਮਹਾਨਤਾ ਵੱਡੀ ਆ, ਸ਼੍ਰੋਮਣੀ ਕਮੇਟੀ ਦਾ ਸ਼ੰਭੂ ਬਾਰਡਰ ਤੱਕ ਆ, ਜਿਹਨੂੰ ਆਪਾਂ ਹਰਿਆਣਾ ਜੋ ਪਹਿਲਾਂ ਸੀ, ਇਹ ਤਾਂ ਸਿੱਖ ਨੇ ਦੁਨੀਆ ਭਰ 'ਚ ਵੱਸਦੇ, ਜੋ ਵੀ ਹੁਕਮ ਹੈ ਇਹਨਾਂ ਲਈ, ਧਾਰਮਿਕ ਹੁਕਮ ਆ, ਮਰਿਆਦਾ ਬਾਰੇ ਸਭ ਤੇ ਲਾਗੂ ਹੁੰਦਾ। ਇਸ ਕਰਕੇ ਇਹਨਾਂ ਨੂੰ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਨਹੀਂ ਸਮਝਿਆ ਜਾਣਾ ਚਾਹੀਦਾ। ਇਸ ਕਰਕੇ ਨਾ ਅੰਗੂਠਾ ਲਾ ਕੇ ਹਾਜ਼ਰੀ ਲਾਉਣ, ਨਾ ਤਨਖਾਹ ਲੈਣ। ਅਸੀਂ ਇਹਨਾਂ ਨੂੰ ਆਨਰੇਰੀਅਮ ਦੇਵਾਂਗੇ, ਮਾਣ ਭੱਤਾ ਦੇਵਾਂਗੇ। ਜਦੋਂ ਭਾਈ ਰਣਜੀਤ ਸਿੰਘ ਨੂੰ ਹਟਾਇਆ ਤਾਂ ਧਰਮ ਪ੍ਰਚਾਰ ਕਮੇਟੀ ਨੇ ਫੇਰ ਇਹ ਫੈਸਲਾ ਕੀਤਾ, ਤਖਤ ਦੇ ਜਥੇਦਾਰ ਸਾਹਿਬਾਨ ਉੱਨੀ ਸੌ ਪੱਚੀ ਦੇ ਐਕਟ 'ਚ ਨਹੀਂ ਆਉਂਦੇ, ਕਿਉਂਕਿ ਇਹ ਮਹਿਜ ਗੁਰਦੁਆਰੇ ਨਹੀਂ, ਇਹਨਾਂ ਦਾ ਜਹਾਂ ਜਹਾਂ ਖਾਲਸਾ ਜੀ ਤਹਾਂ ਤਹਾਂ ਰਿਛਿਆ ਰਹੇ, ਤੇ ਇਹਨਾਂ ਦਾ ਘੇਰਾ ਉੱਥੋਂ ਤੱਕ ਜਾਂਦਾ। ਇਸ ਕਰਕੇ ਅਕਾਲ ਤਖਤ ਦੇ ਜਥੇਦਾਰ ਨੂੰ ਨਾ ਮੁਅੱਤਲ ਕੀਤਾ ਜਾ ਸਕਦਾ, ਨਾ ਤਲਬ ਕੀਤਾ ਜਾ ਸਕਦਾ।
ਤੇ ਅੱਜ ਫਿਰ ਐਕਟ ਭਾਰੂ ਕਿਉਂ ਹੈ? ਐਕਟ ਦੀਆਂ ਦਲੀਲਾਂ ਜ਼ਿਆਦਾ ਹੈਵੀ ਕਿਉਂ ਪੈ ਗਈਆਂ?
ਹੋਇਆ ਅਸਲ 'ਚ ਇਹ, ਉਸ ਤੋਂ ਬਾਅਦ ਟੌਹੜਾ ਸਾਹਿਬ ਦਾ ਜਲਵਾ ਨਹੀਂ ਰਿਹਾ ਉੱਨੀ ਸੌ ਨੜਿਨਵੇਂ ਤੋਂ ਬਾਅਦ। ਚਾਹੇ ਇੱਕ ਵਾਰ ਏਕਤਾ ਹੋ ਗਈ, ਇੱਕ ਸਾਲ ਉਹ ਫੇਰ ਰਹੇ, ਇਹ ਸ਼੍ਰੋਮਣੀ ਕਮੇਟੀ ਦੇ ਪ੍ਰਧਾਨ ਵੀ ਰਹੇ, ਫਿਰ ਇਹਨਾਂ ਦੇ ਹੱਥ 'ਚ ਆ ਗਿਆ ਜੀ ਸਾਰਾ ਕੁਝ, ਜਿਵੇਂ ਮਰਜ਼ੀ ਇਹਨਾਂ ਨੂੰ, ਜੋ ਇਹਨਾਂ ਨੂੰ ਮਨ ਭਾਉਂਦਾ ਸੀ ਇਹਨਾਂ ਨੇ ਉਸੇ ਤਰ੍ਹਾਂ ਕੀਤਾ।
ਪਰ ਪਿਛਲੇ ਦਿਨਾਂ ਦੇ ਵਿੱਚ ਇੱਕ ਬਹੁਤ ਲੰਮਾ ਚੌੜਾ ਪ੍ਰਚਾਰ ਵੀ ਹੋਇਆ, Shiromani Akali Dal ਦੀ ਲੀਡਰਸ਼ਿਪ ਹੋਵੇ ਜਾਂ SGPC ਨਾਲ ਜੁੜੇ ਹੋਏ ਮੈਂਬਰ ਹੋਣ, ਉਹਨਾਂ ਦੀਆਂ ਦਲੀਲਾਂ ਅਪੀਲਾਂ ਇਹ ਸੀ ਕਿ ਅਕਾਲ ਤਖਤ ਸਾਹਿਬ ਸਰਵਉੱਚ ਹੈ, ਅਸੀਂ ਉਹਨਾਂ ਦੀ ਮਾਨਤਾ ਨੂੰ ਇਹ ਨਹੀਂ ਛੁਟਿਆਉਂਦੇ ਨਹੀਂ, ਪਰ ਐਕਟ ਹੈ ਜਿਹੜਾ ਉਹ ਵੀ ਤੇ ਮਹੱਤਵਪੂਰਨ ਹੈ ਨਾ, ਉਹਦਾ ਖਿਆਲ ਰੱਖ ਕੇ ਉਹਨਾਂ ਨੂੰ ਹਟਾਇਆ ਵੀ ਜਾ ਸਕਦਾ ਤੇ ਨਿਯੁਕਤ ਵੀ ਕੀਤਾ ਜਾ ਸਕਦਾ, ਇਹ SGPC ਨੇ ਕਰਨਾ ਹੈ।
ਮੈਂ ਕਹਿੰਦਾ ਜੀ ਉਹ ਕਿਹਾ, ਇਹਨਾਂ ਨੂੰ ਇਹ ਪੁੱਛੋ ਪਹਿਲਾਂ ਵੀ ਉੱਨੀ ਸੌ ਛਿਆਨਵੇਂ ਤੋਂ ਪਹਿਲਾਂ ਜਥੇਦਾਰ ਕਿਵੇਂ ਲੱਗਦੇ ਹੁੰਦੇ ਸੀ? ਜਥੇਦਾਰ ਲਾਉਣ ਲਈ ਸਿੱਖ ਸੰਸਥਾਵਾਂ, ਸੰਪਰਦਾਵਾਂ, ਸਿੰਘ ਸਭਾਵਾਂ, ਸਿਆਸੀ ਸੰਸਥਾਵਾਂ ਦੀ ਰਾਏ ਲਈ ਜਾਂਦੀ ਸੀ। ਰਾਏ ਲੈਣ ਤੋਂ ਬਾਅਦ ਉਹਦੀ ਸਿਲੈਕਸ਼ਨ ਸ਼੍ਰੋਮਣੀ ਕਮੇਟੀ ਉਹ ਕਰਦੀ ਸੀ, ਅਪਾਇੰਟਮੈਂਟ ਵੀ ਸ਼੍ਰੋਮਣੀ ਕਮੇਟੀ ਕਰਦੀ ਸੀ। ਪਰ ਜਦੋਂ ਉਹਨਾਂ ਨੂੰ ਅਹੁਦਾ ਸੰਭਾਲਿਆ ਜਾਂਦਾ ਸੀ, ਪੰਥ ਦਾ ਇਕੱਠ ਹੁੰਦਾ ਸੀ, ਸਾਰਾ ਪੰਥ ਦਸਤਾਰਾਂ ਭੇਟ ਕਰਦਾ ਸੀ। ਜੇ ਉਹ ਸ਼੍ਰੋਮਣੀ ਕਮੇਟੀ ਦੇ ਮੁਲਾਜ਼ਮ ਹੋਣ, ਨਿਯੁਕਤੀ ਪੱਤਰ ਦਿਓ ਤੇ ਲਾ ਦਿਓ, ਫਿਰ ਉਹ ਸਾਰਾ ਅਮਲ ਕਿਉਂ ਕੀਤਾ ਜਾਂਦਾ ਸੀ? ਉਹ ਖਾਲਸਾ ਪੰਥ ਤੋਂ ਮਾਨਤਾ ਲੈਣ ਲਈ ਕੀਤਾ ਜਾਂਦਾ ਸੀ। ਭਾਈ ਰਣਜੀਤ ਸਿੰਘ ਤੋਂ ਬਾਅਦ ਇਹਨਾਂ ਨੂੰ ਬੰਦ ਕਰਤਾ। ਹੋਇਆ ਤਾਂ ਇਹ ਹੈ, ਐਕਟ ਆ ਜਿਹੜਾ ਗੁਰਦੁਆਰਾ ਸਾਹਿਬਾਨ ਦੇ ਪ੍ਰਬੰਧ ਲਈ ਆ, ਤਖਤ ਸਾਹਿਬਾਨ ਦਾ ਉੱਥੇ ਕਿਤੇ ਜ਼ਿਕਰ ਨਹੀਂ ਹੈ।
ਹੈੱਡ ਮਿਨਿਸਟਰ ਤੇ ਮਿਨਿਸਟਰ ਦਾ ਮਤਲਬ ਆ ਮੁੱਖ ਗ੍ਰਹਿ। ਹਾਂ, ਕਿਸੇ ਮੌਕੇ ਜਦੋਂ ਰੌਲੇ ਨਹੀਂ ਸੀ ਉਦੋਂ ਠੀਕ ਹੈ, ਉਹਨਾਂ ਨੂੰ ਮੁਲਾਜ਼ਮ ਵੀ ਕਿਹਾ ਜਾਂਦਾ ਹੋਊਗਾ, ਕਦੇ ਉਹਨਾਂ ਨੂੰ ਸਿੰਘ ਸਾਹਿਬਾਨ ਕਿਹਾ ਜਾਂਦਾ, ਕਦੇ ਜਥੇਦਾਰ ਕਿਹਾ ਜਾਂਦਾ, ਕਦੇ ਸ਼੍ਰੋਮਣੀ ਕਮੇਟੀ। ਪਰ ਜਦੋਂ ਹਾਲਤ ਬਦਲੀ, ਹਾਲਤ ਦੇ ਅਨੁਸਾਰ ਸਵਾਲ ਖੜੇ ਹੁੰਦੇ ਨੇ, ਫਿਰ ਉਹ ਸਿੱਖ ਸੰਸਥਾਵਾਂ ਦੀ ਜੋ ਮਾਨਤਾ ਉੱਭਰਦੀ ਹੈ ਉਹਦੇ ਅਨੁਸਾਰ ਫੈਸਲੇ ਲਏ ਜਾਂਦੇ ਨੇ।
ਜਿਵੇਂ ਤੁਸੀਂ ਪਹਿਲਾਂ ਦੱਸਿਆ ਕਿ ਦੋ ਦਸੰਬਰ ਨਾਲ ਸਿੱਧਾ ਤਾਲੁਕ ਹੈ ਅੱਜ ਵਾਲੇ ਫੈਸਲੇ ਦਾ, ਜੇ ਦੋ ਦਸੰਬਰ ਨੂੰ ਫੈਸਲੇ 'ਚ ਹੀ ਧਿਆਨ 'ਚ ਰੱਖ ਕੇ ਐਸਜੀਪੀਸੀ ਨੇ ਫੈਸਲਾ ਲੈਣਾ ਹੁੰਦਾ ਤੇ ਪਹਿਲਾਂ ਗਿਆਨੀ ਹਰਪ੍ਰੀਤ ਸਿੰਘ ਨੂੰ ਵੱਖਰੇ ਤੌਰ ਤੇ ਬਾਹਰ ਕਿਉਂ ਕੀਤਾ? ਉਹ ਨਾਲੇ ਸਾਰੇ ਜਥੇਦਾਰ ਸਾਹਿਬਾਨ ਬਾਰੇ ਫੈਸਲਾ ਲਿਆ ਜਾ ਸਕਦਾ ਸੀ ਉਦੋਂ।
ਮੈਨੂੰ ਲੱਗਦਾ ਆਪਣੀ ਉਹ ਗੱਲ ਹੋਈ ਸੀ ਜਿੱਦੇ ਇਹ ਨੋਟਿਸ ਜਾਰੀ ਕੀਤਾ, ਮੈਂ ਕਿਹਾ ਸੀ ਇਹਨਾਂ ਦੇ ਅਧਿਕਾਰ ਖੇਤਰ 'ਚ ਨਹੀਂ ਆਉਂਦਾ, ਇਹ ਨਹੀਂ ਕਰ ਸਕਦੇ।
ਜੀ
ਫਿਰ ਜਥੇਦਾਰ ਸਾਹਿਬ ਨੇ ਵੀ ਇਹੀ ਕਿਹਾ, ਜਥੇਦਾਰ ਨੇ ਤਾਂ ਇਹ ਕਹਤਾ ਜਾਂਚ ਦੀ ਲੋੜ ਨਹੀਂ।
ਜੀ ਹਾਂਜੀ।
ਇਹ ਕਹਿੰਦੇ ਅਕਾਲ ਤਖਤ ਮਹਾਨ ਆ ਪਰ ਸਾਡੀ ਵੱਡੀ ਸ਼ਾਨ ਆ। ਗੱਲ ਤਾਂ ਸਿੱਧੀ ਆ, ਮਹਾਨ ਅਕਾਲ ਤਖਤ ਆ, ਸ਼ਾਨ ਇਹਨਾਂ ਦੀ ਵੱਡੀ ਆ। ਜਦੋਂ ਤੱਕ ਇਹਨਾਂ ਦੇ ਜਿਹੜੀ ਨਿੱਜ ਪ੍ਰਸਤ, ਪਰਿਵਾਰ ਪ੍ਰਸਤ ਤੇ ਵਪਾਰ ਪ੍ਰਸਤ ਸਿਆਸਤ ਆ, ਵਿਹਾਰ ਤੇ ਕਿਰਦਾਰ ਆ, ਉਹਦੇ ਉਹਦੇ ਹੱਕ 'ਚ ਜਾਂਦੀ ਆ ਗੱਲ, ਉਦੋਂ ਤੱਕ ਸਾਰੇ ਮਹਾਨ ਨੇ। ਜਦੋਂ ਕਿਤੇ ਇਹ ਸਵਾਲ ਆਉਂਦਾ, ਰੁਕੋ, ਸੋਚੋ, ਤੁਸੀਂ ਯੋਗ ਨਹੀਂ ਰਹੇ ਅਗਵਾਈ ਕਰਨ ਦੀ ਨੈਤਿਕ ਤੌਰ ਤੇ, ਪਰ ਤੁਹਾਡੇ ਲਈ ਰਾਹ ਇਹ ਹੈ ਜੇ ਅਕਾਲੀ ਦਲ ਬਚਾਉਣਾ। ਰਾਹ ਇਹ ਦੱਸਿਆ ਸੀ ਨਾ, ਇਸੇ ਕਰਕੇ ਬਾਦਲ ਵਿਰੋਧੀ ਦਲ ਸਹਿਮਤ ਨਹੀਂ ਹੋਏ ਸੀ ਵੀ ਇਹ ਤਾਂ ਫੇਰ ਆ ਜਾਣਗੇ। ਹੁਣ ਹੁਣ ਜਦੋਂ ਜਦੋਂ ਮਤਲਬ ਮੱਤ ਮਾਰੀ ਜਾਵੇ ਨਾ, ਉਹ ਆਪਾਂ ਕਹਿੰਦੇ ਅਕਾਲ ਤਖਤ ਨਾ ਸੱਟ ਮਾਰਦਾ ਨਾ ਲੱਤ ਮਾਰਦਾ, ਸੱਚੇ ਪਾਤਸ਼ਾਹ ਅਕਾਲ ਪੁਰਖ ਉਹ ਮੱਤ ਮਾਰਦਾ। ਇਹਨਾਂ ਦੀ ਮੱਤ ਮਾਰੀ ਗਈ। ਇਹ ਤਾਂ ਸਿਵਿਆਂ ਦੇ ਵਿੱਚ ਆਏ ਨਹੀਂ ਵੀ ਸਿਵਿਆਂ ਦੇ ਰਾਹ ਪੈ ਗਏ, ਚਿਖਾ ਤੇ ਬੈਠੇ ਨੇ ਤੇ ਅੱਜ ਇਹਨਾਂ ਨੇ ਅੱਗ ਲਾ ਲਈ ਆਪਣੀ ਚਿਖਾ ਨੂੰ।
ਜੇ ਇੰਨੇ ਵੱਡੇ ਫੈਸਲੇ ਲੈ ਰਹੇ ਆ, ਤੁਹਾਨੂੰ ਕੀ ਲੱਗਦਾ ਇੰਨੀ ਸੂਝ-ਬੂਝ ਤਾਂ ਉਹਨਾਂ ਲੀਡਰਾਂ 'ਚ ਵੀ ਹੈ, ਇੰਨੇ ਇੰਨੇ ਸਾਲ ਦਾ ਤਜਰਬਾ ਹੈ Shiromani Akali Dal 'ਚ ਰਹਿੰਦੇ ਆ, ਉਹਨਾਂ ਨੂੰ ਨਹੀਂ ਪਤਾ ਕਿ ਕੱਲ੍ਹ ਨੂੰ ਸਾਨੂੰ ਲੋਕਾਂ ਨੇ ਸਵਾਲ ਕਰਨੇ, ਅਸੀਂ ਜਵਾਬ ਵੀ ਦੇਣਾ, ਇਹ ਤੇ ਉਹਨਾਂ ਲਈ ਜੇ ਨੁਕਸਾਨ ਵਾਲੀ ਗੱਲ ਆ ਤੇ ਕਿਉਂ ਕਰਨਗੇ ਇਸ ਤਰ੍ਹਾਂ?
ਰਸੂਲ ਹਮਜ਼ਾਤੋਵ ਦਾ ਸ਼ਾਇਦ ਤੁਸੀਂ ਨਾਂ ਸੁਣਿਆ ਹੋਵੇ, ਉਹ ਮੇਰਾ ਦਾਗਿਸਤਾਨ, ਉਹਦੀ ਲੇਖ ਉਹਨੇ ਇੱਕ ਥਾਂ ਤੇ ਲਿਖਿਆ, ਕਹਿੰਦਾ ਸਮਾਜਿਕ ਸਰੋਕਾਰਾਂ ਤੋਂ ਸੱਖਣਾ ਵਿਅਕਤੀ ਅਨਪੜ੍ਹ ਹੀ ਹੁੰਦਾ ਹੈ, ਚਾਹੇ ਉਹ ਸਾਇੰਸਦਾਨ ਹੋਵੇ, ਚਾਹੇ ਵਿਗਿਆਨੀ ਹੋਵੇ, ਚਾਹੇ ਪ੍ਰੋਫੈਸਰ ਹੋਵੇ, ਚਾਹੇ ਉਹ ਅਧਿਆਪਕ ਹੀ ਕਿਉਂ ਨਾ ਹੋਵੇ। ਇਹ ਸਮਾਜਿਕ ਸਰੋਕਾਰਾਂ ਤੋਂ ਸੱਖਣੇ ਲੋਕ ਨੇ। ਇਹਨਾਂ ਨੂੰ ਨਾ ਇਤਿਹਾਸ ਦਾ ਪਤਾ, ਨਾ ਰਵਾਇਤਾਂ ਦਾ ਪਤਾ, ਨਾ ਅੱਜ ਦੀ ਹਾਲਤ ਦਾ ਸਹੀ ਜਾਇਜ਼ਾ ਕੀ ਆ ਉਹਦਾ ਪਤਾ, ਜਿਹਦੇ ਕਰਕੇ ਇਹੋ ਜਿਹੇ ਫੈਸਲੇ ਲੈ ਰਹੇ ਨੇ। ਮੈਂ ਤਾਂ ਹੀ ਕਿਹਾ ਸੀ ਇਹਨਾਂ ਨੇ ਸ਼੍ਰੋਮਣੀ ਕਮੇਟੀ ਆ ਜਿਹੜੀ, ਉਹਨੂੰ ਸਿਰਮੁੰਨੀ ਕਮੇਟੀ ਬਣਾਤਾ। ਦੇਖੋ ਤਾਂ ਸਹੀ ਕੀ ਹੋ ਰਿਹਾ। ਅੱਜ ਵੀ ਕਾਰਜਕਾਰੀ ਜਥੇਦਾਰ ਨੇ ਸਾਰੇ ਜਥੇਦਾਰ। ਵੱਡੀ ਗੱਲ ਤੁਸੀਂ ਇਹ ਦੇਖੋ, ਇਹਨਾਂ ਨੂੰ ਆਪਦੀ ਇਹ ਪੰਥਕ ਸੰਸਥਾ ਸ਼੍ਰੋਮਣੀ ਕਮੇਟੀ ਦੇ ਅੰਦਰੋਂ ਜਥੇਦਾਰ ਨਹੀਂ ਮਿਲੇ, ਬਾਹਰੋਂ ਲਾਏ ਨੇ। ਬਾਬਾ ਟੇਕ ਸਿੰਘ ਧਨੌਲਾ ਉਹ ਵੀ ਬਾਹਰੋਂ ਆ, ਇਹ ਕੁਲਦੀਪ ਸਿੰਘ ਗੜਗੱਜ ਉਹ ਵੀ ਬਾਹਰੋਂ ਆ, ਉਹਨੂੰ ਕਹਾ ਤਖਤ ਦਾ ਆਪਣਾ ਕੇਸਗੜ੍ਹ ਸਾਹਿਬ ਦਾ ਵੀ ਚਾਰਜ ਦਿੱਤਾ। ਸੋ ਇਸ ਕਰਕੇ ਆਪਦੇ ਆਪ ਚ ਇਹਨਾਂ ਨੂੰ ਤਾਂ ਇਹੀ ਲੱਗਦਾ ਉਹ ਠੀਕ ਆ, ਫਿਰ ਫੈਸਲਾ ਤਾਂ ਪੰਥ ਨੇ ਕਰਨਾ ਹੁੰਦਾ ਨਾ ਜੀ। ਮਤਲਬ ਜੇ ਹੁਣ ਆਪਾਂ ਇਹ ਕਹੀਏ ਵੀ ਫਲਾਨਾ ਆਪਦਾ ਯਾਰ ਸਿਆਣਾ ਹੋ, ਅੱਸੀ ਸਾਲ ਦਾ ਹੋ ਗਿਆ, ਆਪਦਾ ਨੁਕਸਾਨ ਭਲਾ ਕਿਉਂ ਕਰਾਊ? ਹੋ ਸਕਦਾ ਉਹ ਐਂ ਸੋਚਦਾ ਹੋਵੇ ਮੇਰਾ ਨੁਕਸਾਨ ਨਹੀਂ ਹੁੰਦਾ, ਪਰ ਜੇ ਤੁਸੀਂ ਸਰਬੱਤ ਦੇ ਭਲੇ ਦੀ ਧਾਰਨੀ ਹੋ, ਜੇ ਤੁਸੀਂ ਕਹਿੰਦੇ ਹੋ ਸਰਬੱਤ ਦੇ ਭਲੇ 'ਚ ਮੇਰਾ ਭਲਾ, ਫਿਰ ਚੀਜ਼ਾਂ ਨੂੰ ਹੋਰ ਤਰ੍ਹਾਂ ਦੇਖੋਗੇ। ਜਦੋਂ ਤੁਸੀਂ ਕਹੋਗੇ ਮੇਰੇ ਭਲੇ 'ਚ ਸਰਬੱਤ ਦਾ ਭਲਾ, ਇਹ ਹੁਣ ਇਹ ਨਿੱਜ ਪ੍ਰਸਤ ਹੋ ਗਿਆ ਅਸਲ ਵਿੱਚ।
ਇਸ ਫੈਸਲਿਆਂ ਦੇ ਨਾਲ ਇੱਕ ਤੇ ਸਾਫ਼ ਸਪਸ਼ਟ ਹੋ ਗਿਆ ਕਿ ਕੌਣ ਬਾਹਰ ਹੋ ਗਿਆ ਤੇ ਕੌਣ ਅੰਦਰ ਆ ਗਿਆ, ਨਿਯੁਕਤੀਆਂ ਹੋ ਗਈਆਂ। ਪਰ ਇਸ ਫੈਸਲੇ ਦਾ ਸਿੱਧਾ ਅਸਰ ਕਿੱਥੇ-ਕਿੱਥੇ ਮਹਿਸੂਸ ਕਰਦੇ ਹੋ? ਕਿਉਂਕਿ ਇੱਕ ਪਾਸੇ ਪੰਜ ਮੈਂਬਰੀ, ਸੱਤ ਮੈਂਬਰੀ ਕਮੇਟੀ ਦਾ ਪੇਚ ਵੀ ਉੱਥੇ ਜੀ ਫਸਿਆ ਪਿਆ।
ਨਹੀਂ, ਮੈਨੂੰ ਇਹ ਮਹਿਸੂਸ ਹੁੰਦਾ ਗਿਆਨੀ ਰਘਵੀਰ ਸਿੰਘ ਨੇ ਆਪਦਾ ਪੂਰਾ ਰੋਲ ਨਿਭਾਤਾ, ਉਹਨਾਂ ਦਾ ਨਾਮ ਸੁਨਹਿਰੀ ਅੱਖਰਾਂ 'ਚ ਲਿਖਿਆ ਜਾਊ। ਠੀਕ ਆ, ਕੋਈ ਗੱਲਾਂ ਦੀ ਸਪਸ਼ਟਤਾ, ਮੈਂ ਜਿਵੇਂ ਕਿਹਾ ਲੰਮੀ ਡੋਰ ਦਿੱਤੀ ਇਹਨਾਂ ਨੂੰ, ਜਾਂ ਮਤਲਬ ਥੋੜਾ ਜਿਹਾ ਬੋਝ ਕੇ ਜੇ ਚੱਲਦੇ ਰਹੇ, ਆਖਰ ਨੂੰ ਤਾਂ ਉੱਥੇ ਹੀ ਆ ਗਏ ਨਾ। ਫਿਰ ਉਹ ਹੁਕਮਨਾਮੇ ਨੂੰ ਦੇਖਦੇ ਆ, ਇਹ ਬਦਲਣਗੇ, ਇਹਨਾਂ ਦੀ ਹਿੰਮਤ ਹੈ, ਕਾਰਜਕਾਰੀ ਬਦਲ ਦੇਣਗੇ। ਪੰਜ ਮੈਂਬਰੀ ਕਮੇਟੀ ਦਾ ਰੋਲ ਉਹ ਤੈਅ ਕਰ ਗਏ, ਆਗਿਆ ਦੇ ਤੀ ਵੀ ਤੁਸੀਂ ਕੰਮ ਚਲਾਓ, ਆਪਦੇ ਵਿੱਚੋਂ ਕੋਈ ਕਨਵੀਨਰ ਚੁਣ ਲਓ। ਇਸ ਕਰਕੇ ਪੰਜ ਮੈਂਬਰੀ ਕਮੇਟੀ ਦੀ ਹੋਂਦ ਤੇ ਕੋਈ ਅਸਰ ਨਹੀਂ। ਇਹ ਜਥੇਦਾਰ ਕੀ ਪੰਜ ਮੈਂਬਰੀ ਕਮੇਟੀ ਬਾਰੇ ਫੈਸਲਾ ਲੈਂਦਾ, ਉਹ ਫਿਰ ਪੰਥ ਨੇ ਦੇਖਣਾ। ਦੋ ਧਿਰਾਂ ਉੱਭਰੇ ਆਉਣਗੀਆਂ, ਇੱਕ ਦੋ ਦਸੰਬਰ ਵਾਲੀਆਂ, ਇੱਕ ਆ ਇਤਿਹਾਸ ਦੇ ਕਾਲੇ ਦਿਨ ਵਾਲੀਆਂ। ਅੰਤ ਨੂੰ ਫਿਰ ਉਹ ਸ਼ਾਹ ਮੁਹੰਮਦ ਅੰਤ ਨੂੰ ਉਹੀ ਹੋਸੀ ਜੋ ਕਰੇਗਾ ਖਾਲਸਾ ਪੰਥ ਮੀਆਂ। ਹੁਣ ਤਾਂ ਖਾਲਸਾ ਪੰਥ ਨੇ ਫੈਸਲਾ ਕਰਨਾ। ਖਾਲਸਾ ਪੰਥ ਦਾ ਰੌਂ ਤੁਹਾਡੇ ਸਾਹਮਣੇ ਆ। ਜਿਹੜੇ ਇਹ ਆ ਨਾ ਮਾਇਆਧਾਰੀ ਨਾਗ ਨੇ ਜਿਹੜੇ, ਇਹਨਾਂ ਨੂੰ ਆਇਆ ਪੈਸੇ ਨਾਲੇ ਸਭ ਕੁਝ ਕੀਤਾ ਜਾ ਸਕਦਾ। ਫਿਰ ਤੁਸੀਂ ਇੱਕ ਜਿੱਤੇ ਹੋ, ਪੰਥ ਵਾਲੇ ਦੋ ਜਿੱਤ ਗਏ।
Shiromani Akali Dal ਨੂੰ ਜਿਹੜਾ ਵੱਡਾ ਡਰ ਸਤਾ ਰਿਹਾ ਹੈ ਕਿ ਆਰ ਐਸ ਐਸ ਬੀਜੇਪੀ ਦਾ ਨਾਮ ਵਾਰ-ਵਾਰ ਲੈਂਦੇ ਆ, ਬਾਹਰਲੀਆਂ ਤਾਕਤਾਂ ਦਾ ਨਾਮ ਵਾਰ-ਵਾਰ ਲੈਂਦੇ ਆ, ਕਿ ਸਭ ਤੋਂ ਵੱਧ ਕਮਜ਼ੋਰ ਕਰਨ ਦੇ ਵਿੱਚ ਰੋਲ ਕੋਈ ਨਿਭਾ ਰਿਹਾ ਤੇ ਉਹ ਨਿਭਾ ਰਹੇ ਨੇ ਜਿਹੜੇ ਸਾਨੂੰ ਇਹਨਾਂ ਮਸਲਿਆਂ ਵਿੱਚ, ਇਹਨਾਂ ਕੰਮਾਂ 'ਚ ਉਲਝਾ ਕੇ ਜਿਨ੍ਹਾਂ ਨੇ ਰੱਖਤਾ ਸੀ ਤੇ ਵੱਡੇ ਵੱਡੇ ਮਸਲੇ ਪਏ ਆ, ਉਹਨਾਂ ਨਾਲ ਨਜਿੱਠਣਾ ਸੀ, ਸਾਡਾ ਸਮਾਂ ਹੀ ਬਰਬਾਦ ਕਰੀ ਜਾਂਦੇ ਆ ਸਾਰੇ।
ਬਹੁਤ ਵੱਡੇ ਵੱਡੇ ਮਸਲੇ ਨਜਿੱਠੇ ਨੇ ਇਹਨਾਂ ਨੇ। ਨਾਨਕਸ਼ਾਹੀ ਕੈਲੰਡਰ ਪਾਸ ਹੋਇਆ ਹੋਇਆ ਜਨਰਲ ਹਾਊਸ ਵੱਲੋਂ, ਸਿੰਘ ਸਹਿਬਾਨ ਵੱਲੋਂ, ਤਲਵੰਡੀ ਸਾਬੋ ਪੰਥਕ ਕਨਵੈਨਸ਼ਨ ਕਰਕੇ ਲਾਗੂ ਕੀਤਾ। ਆਰਐਸਐਸ ਵਾਲੇ ਨੇ ਆ ਕੇ ਬਿਆਨ ਦਿੱਤਾ ਵੀ ਇਹ ਨਹੀਂ ਲਾਗੂ ਹੋਣ ਦੇਣਾ, ਇਹ ਤਾਂ ਹਿੰਦੂ ਤੇ ਸਿੱਖਾਂ ਨੂੰ ਮੁਕੰਮਲ ਤੌਰ ਤੇ ਵੱਖਰੇ ਕਰਦਾ। ਫਿਰ ਜੰਮੂ ਕਸ਼ਮੀਰ ਦੀ ਹੋਂਦ ਖਤਮ ਕਰਨ ਤੇ ਗੁੱਠੇ ਲਾ ਕੇ ਆਏ। ਤੇ ਅੱਜ ਜਿਹੜਾ ਫੈਡਰਲਿਜ਼ਮ ਤੇ ਸਭ ਤੋਂ ਵੱਡਾ ਹਮਲਾ, ਇੱਕ ਕੌਮ ਇੱਕ ਚੋਣ, ਇੱਕ ਕੰਟਰੀ ਨਹੀਂ ਉਹ ਕਹਿੰਦੇ, ਉਹਦੇ ਹੀ ਹਮਾਇਤ ਕਰੀ ਬੈਠੇ ਨੇ। ਤੁਹਾਡਾ ਰੌਲਾ ਕੀ ਹੈ ਭਾਜਪਾ ਨਾਲੋਂ ਤਾਂ ਇਹ ਦੱਸੋ ਨਾ ਜੀ। ਕਿਤੇ ਨੀਤੀ ਪਾਲਿਸੀ ਦਾ ਫਰਕ ਆਵੇ ਨਾ ਜੀ। ਇਹ ਤਾਂ ਜੋ giani harpreet singh ਨੇ, ਗਿਆਨੀ ਰਘਵੀਰ ਸਿੰਘ ਨੇ ਦੋ ਦਸੰਬਰ ਨੂੰ ਇੱਕ ਵਰਤਾਂਤ ਸਿਰਜਿਆ, ਉੱਨੀ ਸੌ ਅਠੱਤਰ ਤੋਂ ਚੱਕਿਆ ਤੇ ਹੁਣ ਤੱਕ ਲੈ ਕੇ ਆਏ। ਤੁਸੀਂ ਪੰਥ ਵੱਲ ਪਿੱਠ ਕੀਤੀ, ਪੰਜਾਬ ਵੱਲ ਪਿੱਠ ਕੀਤੀ, ਤੁਹਾਡੀਆਂ ਸਰਕਾਰਾਂ ਬਣਾਈਆਂ ਸੀ ਜ਼ਖਮਾਂ ਤੇ ਮੱਲਮ ਲਾਉਣ ਨੂੰ, ਤੁਸੀਂ ਉਂਗਲਾਂ ਪਾ ਪਾ ਉਚੇੜੇ, ਨੈਤਿਕ ਤੌਰ ਤੇ ਤੁਸੀਂ ਅਗਵਾਈ ਕਰਨ ਦੇ ਯੋਗ ਨਹੀਂ ਰਹੇ। ਇਹ ਭਾਜਪਾ ਨੂੰ ਭਾਉਂਦਾ? ਅਕਾਲ ਤਖਤ ਦੀ ਮਹਾਨਤਾ ਆਹ ਇਹ ਭਾਜਪਾ ਦੇ ਇੱਥੋਂ ਗਲੇ ਹੇਠਾਂ ਨਹੀਂ ਆਉਂਦੀ। ਇਹ ਭਾਜਪਾ ਵਾਲਾ ਆਰਐਸਐਸ ਵਾਲਾ ਤਾਂ ਇਹ ਕਰਦੇ ਰਹੇ ਨੇ। ਮੇਰੇ ਯਾਦ ਆ ਜਦੋਂ ਬਸਪਾ ਨਾਲ ਅਲਾਇੰਸ ਹੋਇਆ ਕਾਸ਼ੀ ਰਾਮ ਨਾਲ, ਟੌਹੜਾ ਸਾਹਿਬ ਬੜੇ ਖੁਸ਼ ਸੀ। ਉਦੋਂ ਪਹਿਲਾਂ ਜੋ ਪੰਜਾਬ 'ਚ ਸਰਕਾਰਾਂ ਬਣਦੀਆਂ ਟੁੱਟਦੀਆਂ ਰਹੀਆਂ, ਉਹ 'ਚ ਜਨਸੰਘ ਪੰਗਾ ਪਾਉਂਦੀ ਸੀ। ਗੁਰੂ ਨਾਨਕ ਦੇਵ ਯੂਨੀਵਰਸਿਟੀ ਦਾ ਪੰਗਾ ਪਾਇਆ, ਫਿਰ ਗੁਰੂ ਨਾਨਕ ਯੂਨੀਵਰਸਿਟੀ ਦੇ ਨਾਂ ਦੇ ਵਿੱਚ ਦੇਵ ਲਵਾਇਆ।
ਉਹ ਕਹਿੰਦੇ ਵੀ ਬਸਪਾ ਵਾਲੇ ਆ ਗਏ, ਇਹ ਦਲਿਤ ਭਰਾ ਨੇ। ਕਾਸ਼ੀ ਰਾਮ ਤਾਂ ਕਹਿੰਦਾ ਸੀ ਮੇਰਾ ਮੈਨੀਫੈਸਟੋ ਸ੍ਰੀ ਗੁਰੂ ਗ੍ਰੰਥ ਸਾਹਿਬ ਆ, ਵੀ ਇਹ ਦਬਾਅ ਬਣਾਉਣਗੇ, ਲੀਹ ਤੋਂ ਨਹੀਂ ਲੈਣ ਦੇਣਗੇ। ਬਿਨਾਂ ਕਿਸੇ ਨਾਲ ਗੱਲ ਕੀਤੇ ਇਕੱਲੇ ਬੰਦੇ ਨੇ ਉੱਥੇ ਜਾ ਕੇ ਵਾਜਪਾਈ ਨੂੰ ਹਮਾਇਤ ਦੇਤੀ ਬਿਨਾਂ ਸ਼ਰਤ, ਤੇ ਬਸਪਾ ਨਾਲੋਂ ਆਪਣਾ ਨਾਤਾ ਤੋੜਤਾ। ਹੁਣ ਕਿਵੇਂ ਫਿਰਦਾ ਲੇਲੇ ਵਾਂਗੂ ਬਸਪਾ ਦੇ ਮਗਰ, ਜਲੰਧਰ ਸਿਟੀ 'ਚ ਤੁਸੀਂ ਦੇਖੀ ਆ ਨਾ ਜੀ ਸਾਰੇ ਕਾਸੇ ਦੇ। ਸੋ ਇਸ ਕਰਕੇ ਇਹ ਇਹਨਾਂ ਨੂੰ ਇਹ ਲੱਗਦਾ ਹੁਣ ਤੱਕ ਅਸੀਂ ਟੌਹੜਾ ਸਾਹਿਬ ਨੂੰ ਕਾਂਗਰਸ ਦਾ ਏਜੰਟ ਕਹਿੰਦੇ ਰਹੇ, ਹੁਣ ਕਿਉਂਕਿ ਇਹਨਾਂ ਦੀ ਭਾਜਪਾ ਨਾਲ ਨਹੀਂ ਬਣਦੀ ਕਹਿੰਦੇ ਨੇ। ਪਰ ਮੈਂ ਕਹਿੰਦਾ ਬਾਈ ਜੀ, ਰਿਸ਼ਤਾ ਤੈਨੂੰ ਤਾਪ ਚੜ੍ਹਾਂ ਮੈਂ ਹੁੰਗਾਂ ਵਾਲਾ। ਅੱਜ ਵੀ ਇਹਨਾਂ ਦਾ ਨੀਤੀ ਪਾਲਸੀ ਨਾਲੋਂ ਫਰਕ ਤਾਂ ਦੱਸਣ ਕੋਈ।
ਇਸ ਸਾਰੇ ਕਾਸੇ ਦੇ ਵਿੱਚ ਜਿਹੜੀ ਭੂਮਿਕਾ ਨਿਭਾਉਣ ਦੀ ਜਦੋਂ ਗੱਲ ਆਉਂਦੀ ਹੈ ਕਿ ਇਹਨੇ ਆਹ ਜ਼ਿੰਮੇਵਾਰੀ ਨਿਭਾਉਣੀ ਸੀ ਇਹਨੇ, ਇਸ ਸਾਰੇ ਦੇ ਵਿੱਚੋਂ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਨੂੰ ਮਨਾਉਣ ਦੀਆਂ ਬੜੀਆਂ ਕੋਸ਼ਿਸ਼ਾਂ ਹੋਈਆਂ ਕਿ ਤੁਸੀਂ ਬਾਹਰ ਨਾ ਜਾਓ। ਇੱਥੋਂ ਤੱਕ ਕਿ ਗਿਆਨੀ ਰਘਵੀਰ ਸਿੰਘ ਵੀ ਅਪੀਲਾਂ ਕਰਦੇ ਰਹੇ, ਮੁਲਾਕਾਤਾਂ ਹੁੰਦੀਆਂ ਨੇ ਬਕਾਇਦਾ, ਪਰ ਐਡਵੋਕੇਟ ਹਰਜਿੰਦਰ ਸਿੰਘ ਧਾਮੀ ਦਾ ਆਪਦੇ ਫੈਸਲੇ ਤੇ ਟਿਕੇ ਰਹਿਣਾ ਉਹਨਾਂ ਦੀ ਮਜਬੂਰੀ ਤੁਹਾਨੂੰ ਲੱਗਿਆ ਸਾਰਾ ਕੁਝ, ਜਾਂ ਉਹਨਾਂ ਨੇ ਆਪਣੇ ਆਪ ਨੂੰ ਜਦੋਂ ਨਿਖੇੜ ਲਿਆ, ਉਹਨਾਂ ਨੂੰ ਹੁਣ ਰੋਲ ਵਿੱਚ ਕਿੱਥੇ ਰੱਖਿਆ ਜਾਏਗਾ ਇਸ ਸਾਰੇ ਮਸਲੇ 'ਚ?
ਦੇਖੋ ਜੀ, ਮੇਰੇ ਸੱਜਣ ਨੇ ਉਹ, ਮੇਰੇ ਨਾਲ ਗੱਲ ਵੀ ਹੋਈ ਆ ਦੋ ਵਾਰੀ ਇਸ ਸਮੇਂ ਦੇ ਦੌਰਾਨ। ਮੈਂ ਕਿਹਾ ਕੀ ਕਰੀ ਜਾਂਦੇ ਹੋ ਪ੍ਰਧਾਨ ਜੀ ਤੁਸੀਂ? ਕਹਿੰਦੇ ਮਾਲੀ ਸਾਹਿਬ ਅੱਧਾ ਮੂੰਹ ਤਾਂ ਮੇਰਾ ਕਾਲਾ ਹੋ ਗਿਆ, ਮੈਂ ਅੱਧਾ ਨਹੀਂ ਹੁਣ ਕਰਾਉਣਾ। ਉਹਨਾਂ ਨੂੰ ਪਤਾ, ਸਭ ਤੋਂ ਪਹਿਲਾਂ ਉਹਨਾਂ ਨੂੰ ਇਹ ਕਿਹਾ ਸੀ ਨਾ ਵੀ ਹਟਾਓ ਇਹਨਾਂ ਸਾਰਿਆਂ ਨੂੰ। ਸਿੰਘ ਸਾਹਿਬਾਨ ਨੇ ਜਦੋਂ ਦੋ ਦਸੰਬਰ ਨੂੰ ਹੁਕਮ ਸੁਣਾਇਆ, ਉਦੋਂ ਪਹਿਲਾਂ ਵਿਰਸੇ ਬਲਟੋਹੇ ਨੂੰ, ਉਹ ਗੁੰਡਾਗਰਦੀ ਕਰਦਾ ਸੀ, ਉਹਦੇ ਮੂੰਹ ਨੂੰ ਖੂਨ ਲੱਗਿਆ ਹੋਇਆ ਸੀ ਵੀ ਸੀਰੀ ਨੇ ਸਾਡੇ ਇਹ ਕੀ ਨੇ ਤਖਤਾਂ ਦੇ ਜਥੇਦਾਰ, ਉਹਨੂੰ ਕਢਾਇਆ ਦਸ ਸਾਲ ਤੋਂ ਤਾਂ ਕਿ ਬਾਕੀਆਂ ਨੂੰ ਕੰਨ ਹੋ ਜਾਣ। ਦੋ ਦਸੰਬਰ ਵਾਲੇ ਦਿਨ ਕਿਹਾ, ਤੁਹਾਡਾ ਇੱਕ ਸ਼੍ਰੋਮਣੀ ਕਮੇਟੀ ਦੀ ਅੰਤਰਿਮ ਕਮੇਟੀ ਦਾ ਮੈਂਬਰ, ਉਹਦਾ ਨਾਂ ਸੀ ਗੁਰਚਰਨ ਗਰੇਵਾਲ ਦਾ, ਉਹ ਮੀਟਿੰਗਾਂ 'ਚ ਕਹਿੰਦਾ ਵੀ ਇਹਨਾਂ ਨੂੰ ਗੁਲਾਮੇ ਤੋਂ ਫੜ ਕੇ ਲਾਓ, ਤਨਖਾਹ ਸਾਤੋਂ ਲੈਂਦੇ ਨੇ, ਗੱਲਾਂ ਕੀ ਕਰਦੇ ਨੇ। ਉਹਨਾਂ ਨੇ ਸਮਝਾਇਆ ਸੀ, ਕਿਹਾ ਸੀ ਵੀ ਤੁਸੀਂ ਇਹ ਰਾਹ ਨਾ ਪਾਓ। ਫਿਰ ਹੁਣ ਜਦੋਂ ਨਹੀਂ ਹਟਣਾ ਜੀ ਇਹਨਾਂ ਨੇ, ਇਹ ਤਾਂ ਫਿਰ ਆਉਣ ਵਾਲਾ ਸਮਾਂ ਹੀ ਦੱਸੂ ਕੀ ਹੁੰਦਾ। ਮਤਲਬ ਫੈਸਲਾ ਤਾਂ ਹੁਣ ਪੰਥ ਦੀ ਕਚਹਿਰੀ 'ਚ ਹੈ। ਇਸ ਕਰਕੇ ਸਿੰਘ ਸਾਹਿਬਾਨ ਦੇ ਹਟਾਉਣ ਨਾਲ ਮੇਰੇ ਹਿਸਾਬ ਨਾਲ ਨਾ ਪੰਜ ਪੰਜ ਮੈਂਬਰੀ ਕਮੇਟੀ ਤੇ ਕੋਈ ਫਰਕ ਪੈਂਦਾ, ਨਾ ਉਹ ਤੇ ਕਰਨਾ। ਚੰਗੀ ਗੱਲ ਉਹਨਾਂ ਨੇ ਇਹ ਕਰਤੀ, ਉਹਨਾਂ ਨੇ ਸਾਰਿਆਂ ਨੂੰ ਸੱਦਾ ਦਿੱਤਾ, ਮੈਂਬਰ ਬਣੋ, ਮੈਂਬਰ ਬਣਾਏ ਜਾਣਗੇ ਅਕਾਲੀ ਦਲ ਦੇ ਵਿਧਾਨ ਅਨੁਸਾਰ, ਉਹ ਅਕਾਲੀ ਦਲ ਜਿਹਨੇ ਧਰਮ ਯੁੱਧ ਮੋਰਚਾ ਲੜਿਆ ਸੀ। ਇਸ ਕਰਕੇ ਜਥੇਬੰਦਕ ਢਾਂਚੇ ਦੀ ਗੱਲ ਨਹੀਂ, ਗੱਲ ਆ ਮਾਰਗ ਸੇਧ ਦੀ।
ਪਰ ਉਹ ਕਹਿੰਦੇ ਆ Shiromani Akali Dal ਦੀ ਲੀਡਰਸ਼ਿਪ ਕਿ ਜਿਹੜੀ ਪੰਜ ਮੈਂਬਰੀ ਕਮੇਟੀ ਕੋਲ, ਡਾਕਟਰ daljit cheema ਦੇ ਤੁਸੀਂ ਸੁਣੇ ਹੋਣੇ ਆ ਸਾਰੇ ਬਿਆਨ, ਉਹ ਕਹਿੰਦੇ ਕਿ ਇਹਨਾਂ ਕੋਲ ਤੇ ਅਧਿਕਾਰ ਹੀ ਨਹੀਂ ਹੈ, ਮਾਨਤਾ ਹੀ ਨਹੀਂ ਹੈ, ਪਰਚੀ ਕਾਹਦੇ ਸਿਰ ਤੇ ਛਪਾਈ ਫਿਰਦੇ ਆ, ਕਿਹੜੇ ਖਾਤੇ 'ਚ ਪੈਸੇ ਜਮ੍ਹਾਂ ਕਰਾਉਣੇ ਆ, ਕਿਹੜਾ ਇਹਨਾਂ ਕੋਲ ਲੈਟਰ ਪੈਡ ਹੈ, ਇਹ ਦੱਸਣ ਤਾਂ ਸਹੀ।
ਬਰਨਾਲਾ ਸਾਹਿਬ ਵੀ ਐਂ ਕਹਿੰਦੇ ਹੁੰਦੇ ਸੀ, ਇਹ ਕਹਿੰਦੇ ਨਾ ਮਾਂ ਪਾਰਟੀ, ਉਦੋਂ ਮਾਂ ਪਾਰਟੀ ਕਿਹੜੀ ਸੀ? ਇਹਨਾਂ ਕੋਲੇ ਕੀ ਅਧਿਕਾਰ ਸੀ ਉਦੋਂ? ਚੋਣਾਂ ਨਹੀਂ ਲੜੇ, ਜਿੱਤੇ ਨਹੀਂ।
ਤੇ ਮੁੜ ਕੇ ਫਿਰ ਉਹ ਉਹ ਵੀ ਆ ਗਿਆ ਜਿਹੜਾ ਇਹ ਹੈ ਨਾ, ਮਤਲਬ ਮਾਣ ਕਰਦੇ ਨੇ ਵੀ ਕਾਨੂੰਨ ਸਾਡੇ ਹੱਥ 'ਚ ਆ। ਉਦੋਂ ਕਾਨੂੰਨ ਬਰਨਾਲਾ ਸਾਹਿਬ ਕੋਲੇ ਸੀ, ਦਫ਼ਤਰ ਵੀ ਉਹਨਾਂ ਕੋਲੇ ਸੀ, ਚੋਣ ਨਿਸ਼ਾਨ ਵੀ ਉਹਨਾਂ ਕੋਲੇ ਸੀ। ਸੋ ਇਸ ਕਰਕੇ ਇਹ ਨਾ ਐਵੇਂ ਪੰਥ ਨੂੰ ਚੋਭਾਂ ਲਾ ਰਹੇ ਨੇ ਵੀ ਸਾਡੇ ਕੋਲੇ ਆਇਆ। ਮੈਂ ਕਹਿੰਦਾ ਮਨਜੀਤ ਸਿੰਘ ਖਹਿਰਾ ਦੀ ਗੱਲ ਮੈਂ ਸੁਣੀ, ਕਹਿੰਦਾ ਮੈਂ ਬਰਨਾਲਾ ਸਾਹਿਬ ਨੂੰ ਕਿਹਾ ਵੀ ਆਪਾਂ ਇਹ ਨਹੀਂ ਨਿਸ਼ਾਨ ਦੇਣਾ, ਕਹਿੰਦੇ ਫਿਰ ਇਹੀ ਰਹਿ ਜੂ ਆਪਣੇ ਕੋਲੇ, ਬਾਕੀ ਤਾਂ ਕੁਝ ਰਹਿਣਾ ਨਹੀਂ। ਫਿਰ ਦਿੱਤਾ ਸੀ ਵੀ ਅਸਲੀ ਪਾਰਟੀ ਆ ਬਣਦੀ ਆ। ਉਦੋਂ ਕਿਹੜੀ ਪਰਚੀਆਂ ਕੱਟੀਆਂ ਸੀ ਜੀ? ਉਦੋਂ ਦਲ ਤੁਸੀਂ ਕਿਵੇਂ ਬਣਾਇਆ ਸੀ ਵੱਖਰਾ? ਮਤਲਬ ਐ ਥੋੜ੍ਹਾ ਆਪਦੀਆਂ ਕੱਛ 'ਚ ਦੂਜੇ ਦੀਆਂ ਹੱਥ 'ਚ। ਸੋ ਇਹ ਮਾਨਤਾ ਮੂਨਤਾ ਅੜਚਣ, ਮਾਨਤਾ ਤਾਂ ਇਹ ਕਹਿੰਦੇ ਨੇ ਸਾਡੀ ਰੱਦ ਹੋ ਜੂ, ਸਿਮਰਨਜੀਤ ਮਾਨ ਦੀ ਨਹੀਂ ਹੋਈ, ਨਾਲੇ ਖਾਲਿਸਤਾਨ ਕਹਿੰਦਾ ਡਟ ਕੇ ਕਹਿੰਦਾ। ਸੋ ਐਵੇਂ ਐਵੇਂ ਮਤਲਬ ਲੋਕਾਂ ਨੂੰ ਬੇਵਕੂਫ ਬਣਾਉਣ ਵਾਲੀਆਂ ਗੱਲਾਂ ਨੇ। ਤਿੰਨ ਚਾਰ, ਇੱਕ ਤਾਂ ਜਿਹੜਾ ਟੌਹੜਾ ਸਾਹਿਬ ਦਾ ਬੰਦਾ ਵੱਡਾ ਕੁਕਰਮ ਉਹ ਤੋਂ ਕਰਾਉਂਦੇ ਨੇ। ਧਾਮੀ ਸਾਹਿਬ ਨੇ ਦੇਖ ਲਿਆ ਸੀ ਮੇਰੇ ਤੋਂ ਆਹ ਕੁਝ ਕਰਾਉਣਗੇ, ਉਹ ਨਹੀਂ ਮੰਨ ਰਿਹਾ। ਹੁਣ ਉਹਦਾ ਅਸਤੀਫਾ ਨਹੀਂ ਪ੍ਰਵਾਨ ਕਰਦੇ ਕਿਉਂਕਿ ਫਸਦੇ ਨੇ। ਨੰਬਰ ਇੱਕ ਤਾਂ ਇਹ ਫਸਦੇ ਨੇ ਵੀ ਇੱਕ ਬੰਦਾ ਅੰਤਰ ਕਮੇਟੀ 'ਚ ਲੈਣਾ ਪਊ ਨਵਾਂ, ਇੱਕ ਤਾਂ ਇਹਨਾਂ ਨਾਲੋਂ ਟੁੱਟ ਗਿਆ giani harpreet ਸਿੰਘ ਵੇਲੇ। ਦੂਜਾ ਜ਼ਰੂਰੀ ਨਹੀਂ ਰਘੁਨਾਥ ਰਘੁਜੀਤ ਵਿਰਕ ਆ ਜਿਹੜਾ ਉਹ ਬਣਾਇਆ ਜਾਵੇ, ਇੱਕ ਮੈਂਬਰ ਲੈਣਾ ਪਊ, ਕਿਸੇ ਨੂੰ ਵੀ ਪ੍ਰਧਾਨ ਬਣਾ ਸਕਦੇ ਨੇ। ਇੱਕੀ ਦਿਨਾਂ ਦੇ ਵਿੱਚ ਜਨਰਲ ਹਾਊਸ ਸੱਦਣਾ ਪਊ ਤੇ ਜਨਰਲ ਹਾਊਸ ਦਾ ਰੌਂ ਕੀ ਹੋਊਗਾ ਉਹ ਤੋਂ ਡਰਦੇ ਮਾਰੇ ਪ੍ਰਵਾਨ ਨਹੀਂ ਪ੍ਰਵਾਨ ਨਹੀਂ, ਟਾਈਮ ਟਪਾ ਰਹੇ ਨੇ, ਟਾਈਮ ਟਪਾ ਰਹੇ ਨੇ।
ਅੱਜ ਦੀ ਸਥਿਤੀ ਦੇ ਮੁਤਾਬਕ ਜਨਰਲ ਹਾਊਸ ਹੋ ਜਾਂਦਾ ਤੇ ਬਹੁਤ ਕੁਝ ਨਵੀਆਂ ਚੀਜ਼ਾਂ ਵੀ ਉੱਭਰ ਸਕਦੀਆਂ।
ਬਿਲਕੁਲ ਉੱਭਰਨਗੀਆਂ ਜੀ। ਸ਼੍ਰੋਮਣੀ ਕਮੇਟੀ ਦੀ ਚੋਣ ਆ, ਉਹ ਗੱਲ ਤਾਂ ਬੜੀ ਵੱਖਰੀ ਆ, ਹੀਰ ਰਾਂਝੇ ਕਿੱਸੇ ਦੀ ਆ ਨਾ। ਜਦੋਂ ਉਹਨੂੰ ਕਿਹਾ ਭਾਈ ਹੁਣ ਜਾ, ਕਹਿੰਦਾ ਕਿਹੜਾ ਮੂੰਹ ਲੈ ਕੇ ਮੈਂ ਜਾਵਾਂ ਤਖਤ ਹਜ਼ਾਰੇ ਨੂੰ, ਤਾਨੇ ਭਾਬੀਆਂ ਦੇ ਫਿਰਜੂ ਸੀਨੇ ਯਾਰੀ। ਸੋ ਕਿਹੜਾ ਮੂੰਹ ਲੈ ਕੇ ਮੰਗਣਗੇ ਵੋਟਾਂ? ਅਕਾਲ ਤਖਤ ਮਹਾਨ ਕਿਵੇਂ ਕਹਿਣਗੇ? ਇਸ ਕਰਕੇ ਜ਼ਰੂਰੀ ਨਹੀਂ ਇਹਨਾਂ ਦੇ ਹੱਥ 'ਚ ਹੋਵੇ। ਹੁਣ ਤਾਂ ਆਉਣ ਵਾਲੇ ਸਮੇਂ 'ਚ ਦੇਖ ਲਓ, ਐਵੇਂ ਕੇਂਦਰ ਨੂੰ ਦਾੜੀ ਫੜਾ ਰੱਖੀ ਹੈ ਜੀ। ਪੰਜਾਬ ਦਾ ਐਕਟ ਹੈ ਹੀ ਇਹ ਐਕਟ ਪੰਜਾਬ ਦਾ, ਇਹ ਤਾਂ ਤਾਂ ਕਰਕੇ ਕੇਂਦਰ ਦੇ ਕੋਲੇ ਚਲਾ ਗਿਆ ਸੀ ਕਿਉਂਕਿ ਹਰਿਆਣਾ, ਹਿਮਾਚਲ, ਚੰਡੀਗੜ੍ਹ ਇਹ ਰਾਜ ਆ ਗਏ ਸੀ, ਉਹ ਨਿਕਲ ਗਏ ਸਾਰੇ, ਦੋ ਗੁਰਦੁਆਰੇ ਬਾਹਰ ਰਹਿ ਗਏ, ਦੋ ਸ਼੍ਰੋਮਣੀ ਕਮੇਟੀ ਮੈਂਬਰ ਬਾਹਰ ਰਹਿ ਗਏ। ਸੋ ਇਹ ਗੱਲਾਂ ਹੋਰ ਪਾਸੇ ਜਾਣਗੀਆਂ, ਗੱਲਾਂ ਨਿੱਤਰਨਗੀਆਂ, ਫੈਸਲੇ ਉਹ ਲੈ ਜਾਣਗੇ ਜਿਹੜੇ ਪੰਥ, ਪੰਜਾਬ ਤੇ ਮੁਲਕ ਦੇ ਹਿੱਤ 'ਚ ਹੋਣਗੇ।
ਇੱਕ ਅਖੀਰਲੀ ਟਿੱਪਣੀ, ਜਦੋਂ ਵੀ ਕੋਈ ਚੇਅਰ ਜਿਹੜੀ ਰਿਸਪੈਕਟਡ ਚੇਅਰ ਹੁੰਦੀ, ਕੋਈ ਵੀ ਸੰਸਥਾ ਹੋ ਸਕਦੀ ਹੈ, ਜਿਵੇਂ ਅਕਾਲ ਤਖਤ ਸਾਹਿਬ ਦੀ ਜ਼ਿੰਮੇਵਾਰੀ ਜਾਂ ਹੋਰ ਤਖਤ ਸਾਹਿਬਾਨ ਦੀ ਕਿਸੇ ਹੋਰ ਕੋਲ ਗਈ, ਹੁਣ ਉਹਨਾਂ ਲਈ ਵੀ ਇੱਕ ਤਰ੍ਹਾਂ ਦਾ ਤਾਂ ਇਮਤਿਹਾਨ ਹੀ ਰਹੇਗਾ ਅੱਜ ਦੀ ਘੜੀ ਦੇ ਮੁਤਾਬਕ ਜਿਹੜੇ ਨਵੇਂ ਆਏ ਨੇ ਕਿ ਉਹਨਾਂ ਨੇ ਕਿਹੜੇ ਰਾਹ ਚੱਲਣਾ।
ਸਿਆਸੀ ਤੌਰ ਤੇ ਨਾ ਲੋਕ ਬੜੇ ਕਹਿੰਦੇ ਨੇ, ਕਹਿੰਦੇ ਕੇਂਦਰ ਨਾ ਪੰਜਾਬ ਦੀ ਸਰਕਾਰ ਭੰਗ ਕਰਨ ਨੂੰ ਫਿਰਦਾ। ਮੈਂ ਸਵਾਲ ਹੀ ਨਹੀਂ ਪੈਦਾ ਹੁੰਦਾ, ਜਿਹੜਾ ਬੰਦਾ ਅੱਖਾਂ ਮੀਚ ਕੇ ਉਹਨਾਂ ਦੀਆਂ ਸਾਰੀਆਂ ਨੀਤੀਆਂ ਲਾਗੂ ਕਰ ਰਿਹਾ ਹੋਵੇ, ਉਹਦੀ ਸਰਕਾਰ ਪਰਾਂ ਹਟਾ ਕੇ ਪੰਜਾਬ ਦੀ ਜ਼ਿੰਮੇਵਾਰੀ ਆਪਣੇ ਗਲ ਕਿਉਂ ਪਾਉਣਗੇ ਜੀ ਉਹ?
ਮਤਲਬ ਇਹ ਜਿਹੜੇ ਇਹ ਬੰਦੇ ਗਏ ਨੇ ਨਾ, ਉਹ ਪੰਜਾਬ ਦੀ ਸਵਾਰੀ, ਸ਼ੇਰ ਦੀ ਸਵਾਰੀ ਕਰਨ ਵਾਲੀ ਆ। ਪਤਾ ਵੀ ਪੰਜਾਬ 'ਚ ਕੀ ਰਿੱਝ ਪੱਕ ਰਿਹਾ ਸਾਰੇ ਕਾਸੇ 'ਚ। ਸੋ ਇਹ ਜਿਹੜੇ ਨਵੇਂ ਗਏ ਨੇ, ਬਹੁਤ ਸਖਤ ਇਮਤਿਹਾਨ ਆ, ਬਹੁਤ ਸਖਤ ਇਮਤਿਹਾਨ ਆ। ਟੌਹੜਾ ਸਾਹਿਬ ਕਹਿੰਦੇ ਹੁੰਦੇ ਸੀ ਅਕਸਰ, ਕਹਿੰਦੇ ਅਕਸਰ ਇਹਨਾਂ ਨੂੰ ਹੁੰਦਾ ਵੀ ਆਹ ਲਾ ਦੀਏ, ਆਹ ਲਾ ਦੀਏ। ਜਦੋਂ ਬੰਦਾ ਉੱਥੇ ਜਾਂਦਾ ਨਾ, ਜਦੋਂ ਅੰਤਰ ਧਿਆਨ ਹੁੰਦਾ, ਜਦੋਂ ਇਤਿਹਾਸ ਅਕਾਲ ਤਖਤ ਦਾ ਦੇਖਦਾ, ਫਿਰ ਉਹ ਉਹ ਨਹੀਂ ਰਹਿੰਦਾ, ਬਦਲ ਜਾਂਦਾ। ਸੋ ਦੇਖਦੇ ਆਉਣ ਵਾਲੇ ਸਮੇਂ 'ਚ। ਪਰ ਬੰਦੇ ਇਹਨਾਂ ਨੇ ਜਿਹੜੇ ਲਏ ਨੇ, ਉਹ ਇਹਨਾਂ ਦੇ ਸਿਸਟਮ ਅੰਦਰੋਂ ਨਹੀਂ, ਬਾਹਰਲੇ ਨੇ। ਦੇਖਦੇ ਆਉਣ ਵਾਲੇ ਸਮੇਂ 'ਚ ਕੀ, ਕਿਉਂਕਿ ਪੰਥ ਆ ਜਿਹੜਾ, ਉਹਦੀ ਹੁਣ ਬਾਜ ਨਿਗਾਹ ਹਰ ਇੱਕ ਗੱਲ ਤੇ। ਤੁਸੀਂ ਤੁਸੀਂ ਹੱਥ ਤੇ ਹੱਥ ਮਾਰ ਕੇ bhagwant mann ਵਾਂਗੂ ਐ ਨਹੀਂ ਕਹਿ ਸਕਦੇ। ਫੰਡਾਂ ਦਾ ਹਿਸਾਬ ਕਹਿੰਦੇ ਨੇ ਜੀ ਲੋਕ, ਤੁਸੀਂ ਫੰਡਾਂ ਦੇ ਨਹੀਂ ਦਿੰਦੇ, ਗ੍ਰਾਂਟਾਂ ਦਾ ਕਹਿੰਦਾ ਹੁਣੇ ਲੈ ਲਓ। ਸੋ ਆ ਜਿਹੜੀਆਂ ਗੱਲਾਂ ਜੀ ਇਹ ਤੋਤੇ ਬੋਤੇ ਜੇ ਕਰਦੇ ਨੇ ਨਾ, ਆ ਬੈਂਸ ਹੋਇਆ, ਚੀਮਾ ਹੋਇਆ, ਬੰਟੀ ਰੋਮਾਣਾ, ਦੇਖੇ ਆਉਣ ਵਾਲੇ ਸਮੇਂ 'ਚ ਕੀ ਹੁੰਦਾ ਇਹਨਾਂ ਨਾਲ।
ਜੀ, ਬਹੁਤ ਸ਼ੁਕਰੀਆ ਜੀ। ਤਾਂ ਅਸੀਂ ਇਸ ਮਸਲੇ ਤੇ ਗੱਲਬਾਤ ਕੀਤੀ ਹੈ ਕਿ ਜੋ ਵੱਡੇ ਫੈਸਲੇ ਲਏ ਗਏ ਤਾਂ ਫੈਸਲਿਆਂ ਦੇ ਅਸਰ ਕੀ ਨੇ, ਪ੍ਰਭਾਵ ਕੀ ਨੇ। ਤਾਂ ਤੁਸੀਂ ਕੀ ਸਮਝਦੇ ਹੋ, ਸੋਚਦੇ ਹੋ, ਆਪਣੇ ਵਿਚਾਰ ਵੀ ਜ਼ਰੂਰ ਸਾਂਝੇ ਕਰਿਓ, ਕਿਉਂਕਿ ਸੰਵਾਦ ਦੇ ਨਾਲ ਹੀ ਪਤਾ ਲੱਗਦਾ ਹੈ ਕਿ ਆਖਰਕਾਰ ਸਹੀ ਦਿਸ਼ਾ ਵੱਲ ਕੌਣ ਤੁਰ ਰਿਹਾ ਤੇ ਭਟਕਿਆ ਕੌਣ ਹੋਇਆ। ਤੁਹਾਡੇ ਮੁਤਾਬਕ ਕੀ ਹੈ? ਤੁਸੀਂ ਆਪਣੇ ਮਨ ਦੇ ਵਿਚਾਰ ਜ਼ਰੂਰ ਸਾਂਝੇ ਕਰਿਓ ਤੇ ਬਣੇ ਰਹੋ A B C Punjab ਦੇ ਨਾਲ।